ਵੀਰ ਜੀ, ਮੰਮੀ ਵਿਹੜੇ 'ਚ ਬੈਠੇ ਸੀ ਜਦੋਂ ਜੋਬਨ ਮੇਰੇ ਦੁਆਲੇ ਆਇਆ ਸੀ, ਦੇ ਮੁੱਕੀ ਤੇ ਮੁੱਕੀ। ਜੇ ਇਹਨਾਂ ਦੀ ਧੀ ਹੁੰਦੀ, ਇਹਨਾਂ ਦਾ ਜਵਾਈ ਅੰਦਰ ਕੁੱਟਣ ਡਿਆ ਹੁੰਦਾ ਤੇ ਮੰਮੀ ਅੰਦਰ ਨਾ ਆਉਂਦੇ? ਇਹ ਇੱਕ ਵਾਰੀ ਨਹੀਂ ਅੰਦਰ ਆਏ ਤੇ ਇਹਨਾਂ ਨੇ ਆਖਿਆ ਵੀ ਜੋਬਨ, ਤੂੰ ਨਾ ਮਾਰ, ਕਿਉਂ ਮਾਰਨ ਡਿਆ?
ਪਿੰਦਰ ਸਿਆਂ, ਆਹ ਗੱਲ ਝੂਠੀ ਓ। ਮੈਂ ਤੇ ਉਹ ਗੇਟ ਗਾੜੀ ਬਾਹਰ ਦੇ ਬੂਹੇ ਗਾੜੀ ਬੈਠੀ ਸੀ।
ਮੰਮੀ, ਝੂਠ ਨਾ ਬੋਲੋ, ਰੱਬ ਨੂੰ ਜਾਨ ਦੇਣੀ ਆ। ਸੱਚ ਬੋਲੋ ਵੀ ਕਿੱਥੇ ਬੈਠੇ ਸੀ। ਜਿਸ ਟਾਈਮ ਤੇ ਮੈਂ ਬਾਹਰ ਨੂੰ ਭੱਜੀ ਆ ਨਾ, ਉੱਥੇ ਬੈਠੇ ਤਮਾਸ਼ਾ ਵੇਂਹਦੇ ਸੀ, ਮਗਰ ਭੱਜੇ ਤੁਸੀਂ। ਆ ਪੁੱਛੋ ਹਾਂ ਭਾਬੀ ਸਬੂਤ।
ਨਾਲੇ ਮੈਨੂੰ ਕੀ ਪਤਾ ਤੁਹਾਡੀ ਦੋਵਾਂ ਜੀਆਂ 'ਚ ਕੀ ਗੱਲ ਹੋਈ? ਮੈਂ ਤੇ ਜਦੋਂ ਤੁਸੀਂ ਦੋਵੇਂ ਅੰਦਰ ਹੋ ਤੇ ਮੈਂ ਤੇ ਆਉਂਦੀ ਨਹੀਂ ਅੰਦਰ।
ਬਾਹਰੋਂ ਨੂੰ ਜੋਬਨ ਨੂੰ ਬਾਹਰੋਂ ਤੁਸੀਂ ਕੁਛ ਸਿਖਾ ਲਿਆ, ਉਹ ਤਾਂ ਹੀ ਆਇਆ, ਤਾਂ ਹੀ ਮੇਰੇ ਹੱਥੀਂ ਪਿਆ ਵਾ।
ਮੂੰਹ ਤੇ ਖਲੋਤਾ, ਕੀ ਸਿਖਾਇਆ ਵਾ ਮੈਂ ਤੈਨੂੰ? ਕੀ ਆਖਿਆ ਸੀ?
ਹੁਣ ਉਹ ਕੀ ਕਵੇ? ਹੁਣ ਤੇ ਚਲੋ ਵੀ ਇਹ ਇਹਨਾਂ 'ਚ ਬੜਾ ਸੁਧਾਰ ਹੋ ਗਿਆ। ਮੈਂ ਨਸ਼ਾ ਛਡਾਉਣ ਡਈ ਆ, ਤਾਕਤ ਵਾਲੀਆਂ ਚੀਜ਼ਾਂ ਦੇਣ ਡਏ ਆ ਵੀ ਬੰਬੀ ਤੇ ਤੁਸੀਂ ਇਕੱਲਿਆਂ ਨਹੀਂ ਜਾਣਾ। ਹੁਣ ਉਹ ਜੋਬਨ ਵੇਖ ਲਓ, ਨਹੀਂ ਤੇ ਇਹਨਾਂ ਦਾ ਕੋਈ ਵਿੱਚ ਉਹ ਨਹੀਂ ਆ ਵੀ ਮੇਰਾ ਪੁੱਤ ਵਾ, ਮੈਂ ਇਹਨਾਂ ਨੂੰ ਸੁਧਾਰਨਾ, ਮੈਂ ਕੁਝ ਕਹਿਣਾ ਨਾ। ਮਾਸੀ ਜੀ ਆਉਣੀ ਵਾਲੇ ਆ ਨਾ।
ਪਹਿਲੀ ਗੱਲ ਆ ਜੋਬਨ, ਤੇਰਾ ਫਰਜ਼ ਕਿੱਦਾਂ ਬਣਦਾ ਵਾ ਵੀ ਕੁੜੀ ਦਾ ਚੁੱਕਣ ਦਾ?
ਪਰ ਗਲਤ ਬੋਲੀ ਵੀਰ ਮਾੜਾ ਜਿਹਾ।
ਗਲਤ ਕੀ ਬੋਲੀ ਉਹਨੇ?
ਜੋਬਨ, ਗਲਤ ਕੀ ਬੋਲੀ ਆ ਮੈਂ?
ਨਿੰਬੂ ਪਾਣੀ ਬਣਾਉਣ ਤੋਂ ਕੀ ਗਲਤ ਬੋਲਿਆ?
ਆਹੋ।
ਤੂੰ ਨਾ ਨਸ਼ਾ ਪੀਤਾ ਹੁੰਦਾ, ਸਾਰੇ ਘਰਾਂ ਵਿੱਚ ਲੜਾਈਆਂ ਸਾਰੀਆਂ ਨਸ਼ੇ ਦੀਆਂ। ਜਦੋਂ ਨਸ਼ਾ ਨਾ ਕਰਾਂਗੇ ਤੇ ਲੜਾਈ ਹੋਣੀ ਨਹੀਂ। ਲੜਾਈ ਦੋ ਤਰ੍ਹਾਂ ਦੀ ਹੁੰਦੀ ਆ, ਜਾਂ ਘਰ ਵਿੱਚ ਭੁੱਖ ਨੰਗ ਹੋਵੇ ਤਾਂ ਲੜਾਈ ਹੁੰਦੀ ਆ, ਜਾਂ ਘਰ ਵਿੱਚ ਪੈਸਾ ਧੇਲਾ ਨਾ ਹੋਵੇ ਜਾਂ ਲੜਾਈ ਹੁੰਦੀ ਆ, ਤੇ ਜਾਂ ਦਾਰੂ ਦੀ ਹੁੰਦੀ ਆ, ਨਸ਼ੇ ਦੀ ਲੜਾਈ ਹੁੰਦੀ ਆ।
ਪਿੰਦਰ ਸਿਆਂ, ਮੈਂ ਤੈਨੂੰ ਦੱਸਦੀ ਗੱਲ। ਗੱਲ ਜਿਹੜੀ ਆ ਉਹ ਗੋਲ ਮੋਲ ਨਾ ਗੱਲ ਕਰ, ਸਿੱਧੀ ਦੱਸ।
ਲੜਾਈ ਇਹਨਾਂ ਦੋਵਾਂ ਦੀ, ਨਹੁੰ ਸੱਸ ਦੀ ਹੈ, ਮੇਰੀ ਕੋਈ
ਇਹ ਜਦੋਂ ਅੰਦਰ ਆਇਆ ਵਾ
ਤੇ ਫਿਰ ਇਹਨੂੰ ਤੂੰ ਕਿਉਂ ਮਾਰਿਆ ਬਈ?
ਇਹਨੇ ਚੂੜੇ ਤੋਂ ਮਾਰਿਆ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਪਤਾ ਨਹੀਂ ਇੱਕ ਲੱਗੀ ਕਿ ਨਹੀਂ, ਵੀ ਇੱਕ ਵੱਜੀ ਕਿ ਨਹੀਂ, ਤੇ ਲਾਤਾ ਇਹਨੂੰ ਕੁੱਟਿਆ ਕੁੱਟਿਆ।
ਕੋਈ ਗੱਲ ਨਹੀਂ। ਮੇਰੀ ਸੁਣ ਲਓ ਗੱਲ, ਮਾਸੀ ਜੀ ਆ ਗਏ ਆ। ਵੀਰ ਜੀ, ਫਿਰ ਗੱਲ ਗੱਲ ਤੇ ਦਵਾਜੂ ਕਲੈਣੀ ਪੱਲੇ ਪੈ ਗਈ ਸਾਡੇ, ਮੇਰਾ ਮੁੰਡਾ ਕੁਵਾਰਾ ਸੀ। ਜੇ ਇਹਨਾਂ ਦਾ ਮੁੰਡਾ ਕੁਵਾਰਾ ਸੀ ਤੇ ਨਸ਼ਿਆਂ ਨਾਲ ਭਰਿਆ ਵਾ। ਮੈਂ ਅੱਜ ਤੁਹਾਡੇ ਕੋਲ ਗੱਲ ਕਰਨ ਡਈ ਆ, ਪਰ ਵੀਰ ਜੀ, ਤੁਸੀਂ ਇਹ ਨਹੀਂ ਸੋਚਣਾ ਵੀ ਮੈਂ ਇੱਥੋਂ ਛੱਡ ਕੇ ਹੁਣ ਤੇ ਕਿਤੇ ਚੌਥੇ ਥਾਂ ਬਹਿ ਜਾਊਂਗੀ। ਇੱਥੇ ਰਹੂੰਗੀ ਤੇ ਰਹੂੰ ਵੀ ਟੌਰ ਨਾਲ।
ਪਿੰਦਰ ਸਿਆਂ, ਖਲੋ ਜਾ, ਮੇਰੀ ਸੁਣ ਲੈ ਗੱਲ। ਜਿੱਦਣ ਇਹ 15 ਦਿਨ ਮਾਸੀ ਕੋਲ ਰਹਿਣ ਆਈ, ਉਦਣ ਹੀ ਵੇਖਾਂ ਨਸ਼ੇ ਕਰਦਾ। ਮੈਂ ਤੇ ਇਹ ਗੱਲ 'ਚ ਖੁਸ਼ ਹੀ ਨਹੀਂ।
ਉਹ ਮਾਸੀ ਜੀ, ਮੇਰੀ ਗੱਲ ਸੁਣੋ, ਇਹ ਭਾਵੇਂ ਸਾਡੀ ਕੁੜੀ ਜਿੱਦਾਂ ਮਰਜ਼ੀ ਆ, ਮੈਨੂੰ ਪਤਾ ਸੀ। ਮੈਂ ਤੇ ਸਾਰਾ ਇਹਦੀ ਨਸ ਨਸ ਤੋਂ ਵਾਕਫ਼ ਸੀ। ਮੈਂ ਇਸ ਕੁੜੀ ਨੂੰ ਕਿਹਾ ਸੀ, ਮੈਂ ਕਿਹਾ ਵੀ ਉਹ ਨਸ਼ੇ ਸਾਰੇ ਕਰਦਾ ਈ ਉਹ।
ਫੇਰ ਪ੍ਰੀਤ ਸਾਡੇ ਘਰ ਆਈ, ਇਹਨੇ ਕਿਹਾ, "ਮਾਸੀ ਜੀ, ਕਿੱਦਾਂ ਕਰਨੀ?" ਫੇਰ ਮੈਂ ਕੀ ਕਹਿੰਦੀ? ਮੈਂ ਕਿਹਾ, "ਮੀਆਂ ਬੀਬੀ ਰਾਜੀ ਤੇ ਕੀ ਕਰੂ ਕਾਜੀ?" ਮੈਂ ਕਿਹਾ, "ਜੋ ਆਂਦੇ ਕਰ ਦੋ ਫੇਰ।"
ਨਹੀਂ, ਜੇ ਗੱਲ ਇਹ ਸੀ ਨਾ, ਹੁਣ ਤੁਸੀਂ ਕਹਿੰਦੇ ਵੀ ਇਹ ਦਵਾਜੂ ਆ। ਜਦੋਂ ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਉਦੋਂ ਕਹਿੰਦੇ ਵੀ ਸਾਡਾ ਮੁੰਡਾ ਕੁਵਾਰਾ, ਇਹ ਦਵਾਜੂ, ਅਸੀਂ ਨਹੀਂ ਕਰਨਾ।
ਮੈਂ ਆਖਿਆ ਸੀ, ਮੈਂ ਕਿਹਾ ਸੀ।
ਮੈਨੂੰ ਨਹੀਂ ਕਿਹਾ ਤੁਸੀਂ।
ਐਵੇਂ ਮੁੱਕਰੋ ਨਾ, ਭਰਜਾਈ ਮੇਰੀ ਝੂਠ ਨਹੀਂ ਬੋਲਦੀ, ਠੀਕ ਆ?
ਜੇ ਇਹ ਦਵਾਜੂ ਆ, ਇਹਨੂੰ ਕਿਹੜੇ ਕੀੜੇ ਪਏ ਆ? ਜੋਬਨ ਦੀ ਉਮਰ ਵੀ ਤੇ ਵੇਖੋ, ਬੜਾ ਸੋਹਣਾ ਰਿਸ਼ਤਾ ਹੋਇਆ, ਨਿਭਦੀ ਜਾਵੇ। ਇਹ ਨਸ਼ੇ ਕਰਦਾ, ਇਹਨੇ ਅੱਜ ਤੱਕ ਆਪਣੇ ਵੀਰ ਦੇ ਕੰਨਾਂ 'ਚ ਇਹ ਗੱਲ ਨਹੀਂ ਪਾਈ।
ਇਹਨੂੰ ਸੁਧਾਰਨ ਤੇ ਲੱਗੀ, ਮੇਰੇ ਨਾਲ ਹਰ ਗੱਲ ਹੁੰਦੀ ਆ। ਦੂਜੀ ਗੱਲ ਜੋਬਨ, ਚਲੋ ਜਿੱਦਾਂ ਮਰਜ਼ੀ ਵੀ, ਜੇ ਤੈਨੂੰ ਨਿੰਬੂ ਪਾਣੀ ਤੋਂ ਮਨਾ ਕੀਤਾ ਸੀ ਜਾਂ ਇਹਨੂੰ ਤੇਰੇ ਤੋਂ ਕੋਈ ਸ਼ਿਕਾਇਤ ਸੀ ਤੇ ਅਸੀਂ ਹੈਗੇ ਸੀ ਨਾ, ਸਾਨੂੰ ਦੱਸਦਾ। ਜਨਾਨੀ ਨੂੰ ਕੁੱਟਣਾ ਕਿੱਧਰ ਦੀ ਦਨਿਆਈ ਆ?
ਸਾਰੀਆਂ ਗੱਲਾਂ ਛੱਡੋ, ਨਿੰਬੂ ਪਾਣੀ ਨੂੰ ਮਾਰ ਗੋਲੀ, ਤੂੰ ਮਿਲਿਆ ਜਾਂ ਨਹੀਂ ਮਿਲਿਆ, ਠੀਕ ਆ?
ਉਹ ਮਾਸੀ ਬੈਠੇ
ਮੇਰੀ ਗੱਲ ਸੁਣ, ਜੇ ਇਹਦੀ ਆ ਜ਼ਬਾਨ ਅੰਦਰ ਰਹਿੰਦੀ ਨਾ ਤੇ ਜਿੱਥੇ ਵਿਆਹੀ ਉੱਥੋਂ ਵੀ ਨਹੀਂ ਆ ਸਕਦੀ ਇਹ।
ਆ ਵੇ ਲੋ, ਏਦਾਂ ਦੇ
ਚਲੋ ਮੰਨਿਆ, ਚਲੋ ਮੰਨਿਆ ਇਹਦੀ ਜ਼ਬਾਨ ਆ।
ਭੈਣ ਜੀ, ਆ ਕਿੱਦਾਂ ਦੇ ਮਿਹਣੇ ਤੁਸੀਂ ਦੇਣ ਦੇ ਸਾਹਮਣੇ ਉਹਨਾਂ ਦੇ ਬਹਿ ਕੇ?
ਤੂੰ ਤਾਂ ਬੋਲ ਹੀ ਨਾ ਗੋਬਿੰਦਪਾਲ, ਠੀਕ ਆ?
ਆ ਵੇਖ ਲਓ ਪਿੰਦਰ ਸਿਆ,
ਏਦਾਂ ਹੀ ਕਰਦੇ ਆ
ਸਾਰੇ ਪਥਾੜੇ ਤੇਰੇ ਪਏ, ਸਾਡੇ ਘਰ ਪਏ ਹੀ ਹੋ।
ਆ ਵੇਖ ਲਓ।
ਜੇ ਉਦਣ ਮਾਸੀ ਜੀ ਆਈ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇਹਨਾਂ ਦੇ ਕਾਹਦੇ ਪਥਾੜੇ ਆ? ਤੁਸੀਂ ਹੁਣ ਕਹਿੰਦੇ, ਮੇਰੀ ਗੱਲ ਸੁਣੋ
ਇਹ ਸਾਰੀ ਇਹਨਾਂ ਦੀ ਪ੍ਰੀਤ, ਤੂੰ ਗੱਲਾਂ ਗੋਲ ਮੋਲ ਨਾ ਕਰ, ਇਹ ਸਾਰੀ ਗਿੱਟ ਮਿੱਟ ਇਹਨਾਂ ਦੀ ਆਪਸ ਵਿੱਚ ਹੁੰਦੀ।
ਮਾਸੀ ਜੀ,
ਤੇ ਹੁਣ ਮੈਂ ਛੱਡਦਾ ਆਪਣੀ ਭਣੇਵੀਂ ਨੂੰ? ਕੁੜੀ ਆ ਮੇਰੀ, ਮੈਂ ਛੱਡਦਾ?
ਮੇਰੀ ਗੱਲ ਸੁਣੋ। ਇਹ ਕਹਿੰਦੇ ਆ ਵੀ ਨਾ ਦਵਿੰਦਰ ਉਹਨਾਂ ਦੇ ਘਰ ਜਾਵੇ ਤੇ ਨਾ ਉਹ ਇੱਥੇ ਆਉਣ।
ਹਾਂ,
ਕਿਉਂ? ਰਿਸ਼ਤਾ ਦਿੱਤਾ ਸੀ ਉਹਨਾਂ ਦੇ ਹੱਥ 'ਚ, ਮਾਸੀ ਦਾ ਕਰਕੇ ਅਸੀਂ ਇੱਥੇ ਸਾਕ ਕੀਤਾ। ਹੁਣ ਇਹ ਕਿੱਦਾਂ ਮਾਸੀ ਨੂੰ ਛੱਡ ਦਵੇ?
ਅਸੀਂ ਆਂਦੇ ਨਹੀਂ ਛੱਡ, ਇਹ ਜਦੋਂ ਮਾਸੀ ਵੱਲ ਆਉਂਦੀ ਉਦੋਂ ਸਾਡੇ ਘਰ ਕਪੱਤ।
ਮੰਮੀ ਮੇਰੀ ਸੁਣ ਲਓ ਗੱਲ, ਮਾਸੀ ਘਰੋਂ ਮੈਂ ਆਈ ਹਾਂ ਤੇ ਤੁਸੀਂ ਕਿੱਦਾਂ ਡੰਡਾ ਲੈ ਕੇ ਮਾਸੀ ਦੇ ਮੇਰੇ ਦੁਆਲੇ ਚੜੇ ਸੀ, ਦੱਸ ਦੋ।
ਚੜੇ ਨੇ ਗੱਲਾਂ ਨੀ ਕੀਤੀਆਂ ਚੰਗੀਆਂ ਤੁਸੀਂ।
ਹਾਂ ਕਿਉਂ ਆ ਕੋਈ ਸੱਸਾਂ ਮਾਵਾਂ ਵਾਲਾ ਕੰਮ ਹੈਗਾ ਤੁਹਾਡਾ? ਵੀਰ ਜੀ ਵੇਖ ਲਓ ਫਿਰ ਤੁਸੀਂ
ਪਹਿਲਾਂ ਇਹ ਲੜੀ, ਮੁੜ ਕੇ ਉਹ ਆਣ ਕੇ ਡੈਪੀ, ਦੋਵੇਂ ਡੈਪੀਆਂ ਮੇਰੇ ਦੁਆਲੇ।
ਬਹਿ ਜਾ, ਬਾਵਾਂ ਘੱਟ ਉਮਰ, ਠੀਕ ਆ? ਤੇ ਤੂੰ
ਜੇ ਮੈਂ
ਮੈਂ ਪਹਿਲਾਂ ਤੂੰ ਤਾਂ ਮੁੱਢਾ ਹੀ ਨਹੀਂ।
ਨਹੀਂ ਸੁਧਰਨਾ, ਤੂੰ ਨਹੀਂ ਸੁਧਰਨਾ।
ਆ ਵੇਖ ਲਾ ਪਿੰਦਰ ਸਿਆ, ਆ ਤੁਹਾਡੇ ਹੁੰਦਿਆਂ ਨਹੀਂ ਟਲਦੀ ਭੈਣ, ਤੇ ਆ ਵੇਖ ਲੋ ਕੀ
ਉਹ ਮਾਸੀ
ਦਵਿੰਦਰ ਤੇ ਹੁਣ ਆਈ ਆ, ਤੁਹਾਨੂੰ ਤੇ ਇੰਨੇ ਸਾਲ ਹੋ ਗਏ ਦੋਵਾਂ ਨੂੰ ਜਾਣੀਆਂ ਨੂੰ ਇਕੱਠੀਆਂ ਨੂੰ ਰਹਿੰਦਿਆਂ ਨੂੰ, ਬੜਾ ਸੋਹਣਾ ਪਰਿਵਾਰ ਦਾ ਸੁਣੀਦਾ ਸੀ, ਆਈ ਜਾਈਦਾ ਸੀ, ਬੜਾ ਵਧੀਆ ਘਰ ਦਾ ਮਾਹੌਲ
ਮਗਰੋਂ ਕੀ ਕਰਦੀ ਹੋਊਗੀ।
ਅੱਜ ਤੇ ਆ ਗਈ ਆਦੀ ਭਣੇਵੀਂ, ਤੇ ਜਦੋਂ ਇਕੱਠੀਆਂ ਰਹਿੰਦੇ ਪੁੱਛ, ਅਜੇ ਤੱਕ ਸਾਡੀ ਉੱਤੀ ਨੀ ਕੀ ਹੋਈ ਕੋਈ ਗੱਲ, ਪੁੱਛ ਇਹਨੂੰ।
ਸੀ। ਤੇ ਭਣੇਵੀਂ ਕੀ ਮਾੜਾ ਕਰਨ ਡਈ ਤੁਹਾਡਾ?
ਉਹਨੇ ਆ ਕੇ ਕੀ ਕਹਤਾ ਤੈਨੂੰ?
ਉਹ ਮੰਮੀ ਟੱਕੀ ਰਿੱਝੇ ਕੋਈ ਨਾ ਬੁੱਝੇ, ਸਭ ਕੁਝ ਮੈਨੂੰ ਮਾਸੀ ਨੇ ਦੱਸਿਆ ਕੀ ਹੁੰਦਾ ਰਿਹਾ ਕੀ ਨਹੀਂ।
ਟੱਕੀ ਰਿੱਜੇ ਤੇ। ਹਾਂ
ਨਹੀਂ ਇਹਨੇ ਦੱਸਣਾ ਸੀ।
ਮੰਜੇ ਮੇਰੀ ਗੱਲ ਸੁਣ
ਗੱਲ ਸੁਣ, ਜਦੋਂ ਅਸੀਂ ਇਹਦੇ ਢੱਕਣ ਢੱਕਦੇ ਨਾ ਸਾਰੀਆਂ ਕਮਾਈਆਂ, ਸਾਰੀ ਦਿਹਾੜੀ ਰੁਲ ਜਾਂਦਾ ਪੈਲੀਆਂ ਦੇ ਬੰਨੇ ਹੈ, ਤੇ ਲਿਆ ਢੱਕ ਕੇ ਇਹਨੂੰ ਦਵਾਈ ਦਵਾਉਣ ਇਹਨੇ ਖਾਣਾ।
ਤੇ ਮੇਰੀ ਗੱਲ ਸੁਣੋ।
ਉਹ ਹੁਣ ਗੱਲਾਂ ਨਹੀਂ ਬਣਦੀਆਂ ਤੇ ਹੁਣ ਨਹੀਂ ਚੰਗੇ ਲੱਗਦੇ।
ਭੈਣ ਜੀ, ਹਾਂ ਗੱਲ ਨਹੀਂ ਕਹਿਣੀ। ਜੇ ਕਮਾਈਆਂ ਕਰਦੇ ਸੀ ਨਾ ਉੱਥੇ ਹੋਵੇ, ਮੈਂ ਗਾੜੀ ਲਾਇਆ ਸੀ ਤੁਹਾਨੂੰ ਤੇ ਸਾਂਭਦੇ ਵੀ ਤੁਸੀਂ ਹੋ, ਤੁਹਾਡੇ ਕੋਲ ਹੀ ਸਾਰਾ। ਮੈਂ ਕੋਈ ਹਿਸਾਬ ਨਹੀਂ ਲਿਆ ਕਦੀ, ਤੇ ਮਾਂ ਧੀ ਨੇ ਕੀ ਖਾ ਲੈਣਾ ਸੀ?
ਆਹੋ, ਮੈਂ ਅੱਡੇ ਵਾਲੀ ਜਿਹੜੀ ਬੈਂਕ ਵਾ ਨਾ, ਉਹ ਤੇ ਮੈਂ ਪੋਲੀ ਕਰਾਈ ਆ ਨੋਟਾਂ ਨਾਲ।
ਕਰਾਈ ਆ ਭੈਣ ਜੀ, ਮੈਨੂੰ ਪਤਾ ਤੁਸੀਂ ਕਰਾਈ ਆ, ਕਰਾਈ ਆ ਤੁਸੀਂ ਬੈਂਕ।
ਚੱਲ ਕੋਈ ਨਹੀਂ, ਮਹਾਰਾਜ ਵੇਂਦਾ ਜੇ ਕਰਾਈ ਆਊ ਤੇ।
ਜੋਬਨ ਵੇਖ,
ਮਾਸੀ ਜੀ, ਹੁਣ ਤੁਸੀਂ ਆਪਣੀ ਲੜਾਈ ਨਾ ਲੜੋ, ਅਸੀਂ ਆਏ ਆ ਕੁੜੀ ਦਾ ਇਨਸਾਫ ਕਰਨ। ਦੂਸਰੀ ਗੱਲ, ਤੁਸੀਂ ਕਿਹਾ ਵੀ ਇਹਨੂੰ ਮਿਲਣਾ ਨਹੀਂ ਮਾਸੀ ਨੂੰ। ਮਾਸੀ ਸਾਡੀ ਆ ਸਕੀ ਮਾਸੀ ਆ, ਕੋਈ ਮਤਰੇਈ ਨਹੀਂ ਆ। ਤੇ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ ਹੁੰਦੀਆਂ, ਰਿਸ਼ਤੇਦਾਰੀਆਂ ਖਤਮ ਨਹੀਂ ਹੁੰਦੀਆਂ ਹੁੰਦੀਆਂ। ਅਸੀਂ ਕਿੱਦਾਂ ਕਹੀਏ ਕੁੜੀ ਨੂੰ ਵੀ ਮਾਸੀ ਨੂੰ ਨਾ ਮਿਲ? ਮਾਸੀ ਦਾ ਕਰਕੇ ਤੇ ਇੱਥੇ ਅਸੀਂ ਰਿਸ਼ਤਾ ਦਿੱਤਾ ਵਾ।
ਉਹਨੇ ਦਿਨੇ ਵੀ ਆਉਣਾ, ਰਾਤ ਵੀ ਆਉਣਾ, ਇਹਨੇ ਵੀ ਜਾਣਾ।
ਇਹ ਇੱਕੋ ਗੱਲ ਵੀ ਇਹ ਨਾ ਆਵੇ ਤੇ ਇਹ ਉੱਧਰ ਨਾ ਜਾਵੇ, ਆਵੇ ਕਿਉਂ ਨਾ?
ਇਹ ਗੱਲ ਨਹੀਂ ਜੇ ਤੁਹਾਡੀ ਮੰਨੀ ਜਾਣੀ।
ਚੱਲ ਕੋਈ ਨਹੀਂ, ਇਹ ਮਾਸੀ ਭਣੇਵੀਂ ਰਹਿਣੀਆਂ ਚਾਹੀਦੀਆਂ ਖੁਸ਼, ਮੈਂ ਆਪਣੀ ਪਕਾ ਲੂ, ਇਹ ਆਪਣੀ ਪਕਾ ਦੇ।
ਪਹਿਲਾਂ ਪਿੰਦਰ ਸਿਆ ਮੈਨੂੰ ਇੱਕ ਲੈ
ਬਸ।
ਲੈ ਆ ਵੇਖ ਲਓ।
ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ।
ਆਹੋ,
ਇਹਦੀ ਤੇ ਮਾਸੀ ਉਹ ਬਾਅਦ ਵਿੱਚ, ਪਹਿਲਾਂ ਤੇ ਤੁਹਾਡੀ ਆ, ਇੰਨੇ ਸਾਲਾਂ ਤੋਂ ਤੁਹਾਡੇ ਨਾਲ ਰਹਿਣ ਡਈ, ਰਲ ਮਿਲ ਕੇ ਰਹੀਦਾ
ਨਹੀਂ
ਪਹਿਲਾਂ ਉਹ ਵੀ ਮੇਰੀ ਸੀ, ਹੁਣ ਇਹਦੇ ਮਗਰ ਲਾ ਕੇ ਉਹ ਵੀ ਨਹੀਂ ਮੇਰੀ।
ਹੋਈਦਾ ਵਾ।
ਲੈ
ਉਹ ਸਾਰੇ ਤੁਹਾਡੇ ਹੀ ਆ, ਐਵੇਂ ਨਹੀਂ ਕਰੀਦਾ ਹੋਈਦਾ, ਸਾਰੇ ਤੁਹਾਡੇ ਹੀ ਆ, ਰਲ ਮਿਲ ਕੇ ਰਹੋ।
ਆਹੋ,
ਬਸ।
ਤੁਹਾਨੂੰ ਸਗੋਂ ਮਾਨ ਤਾਨ ਦਿੱਤਾ ਵੱਡਿਆਂ ਨੂੰ ਸਾਰਾ।
ਮੈਂ ਆਖਿਆ ਅਸੀਂ ਸਾਰਾ ਸਮਝਾ ਕੇ ਜਾਵਾਂਗੇ ਕੁੜੀ ਨੂੰ।
ਜੇ ਇਹ ਤੋਂ ਗੱਲ ਕੋਈ ਵਾਧੂਗੀ, ਕੋਈ ਤੁਹਾਨੂੰ ਰੋਟੀ ਪਾਣੀ ਟਾਈਮ ਨਾਲ ਨਾ ਮਿਲੇ ਤੇ ਤਾਂ ਦੱਸਿਓ, ਪਰ ਜਿਹੜੀ ਹਰਕਤ ਤੁਸੀਂ ਕੀਤੀ ਆ ਨਾ, ਇਹ ਦੁਬਾਰਾ ਨਹੀਂ ਹੋਣੀ ਚਾਹੀਦੀ। ਇਹ ਤੁਹਾਨੂੰ ਫਸਟ ਤੇ ਲਾਸਟ ਵਾਰਨਿੰਗ ਆ ਭਾਈ ਜੋਬਨ।
ਜੋਬਨ ਚੰਗੇ ਨਹੀਂ ਲੱਗੀਦਾ। ਵੇਖ ਘਰ ਵਸਦੇ ਇੱਕ ਵਾਰੀ, ਬਾਰ-ਬਾਰ ਨਹੀਂ ਵਸਦੇ, ਤੇ ਜਲੂਸ ਨਿਕਲਦਾ ਵਾ ਘਰ ਦਾ। ਹੁਣ ਤੇ ਉਹ ਜ਼ਮਾਨੇ ਨਹੀਂ ਰਹਿ ਗਏ ਜਨਾਨੀ ਦੇ ਹੱਥ ਚੁੱਕਣ ਦੇ।
ਲੜਾਈਆਂ ਪੜਾਈਆਂ ਪਿੰਦਰ ਸਿੰਘ ਹੁੰਦੀਆਂ ਰਹਿੰਦੀਆਂ।
ਹੁੰਦੀਆਂ।
ਹੁੰਦੀਆਂ ਸਾਰੇ ਘਰਾਂ 'ਚ ਹੁੰਦੀਆਂ ਵਾ।
ਮੇਰੀ ਸੁਣ ਲਓ ਗੱਲ, ਚੂੜਾ ਲਾਉਣ ਦਾ ਕੀ ਫਰਜ਼ ਸੀ?
ਚਲੋ ਗਲਤੀ ਇਹਦੀ, ਮੈਂ ਉਹ ਸਮਝਾਉਂਗਾ, ਸਮਝਾਉਂਗਾ, ਮੈਂ ਉਹ ਸਮਝਾਉਂਗਾ, ਤੁਸੀਂ ਉਹ ਨਾ ਚਲੋ
ਆਈ ਕਦੋਂ ਤੇ ਗਈ ਕਦੋਂ?
ਤੇ ਬਾਕੀ ਕੁੜੀ ਦਾ ਕਸੂਰ ਇਹ ਵਾ ਵੀ ਉਹ ਹੁਣ ਬਾਹਰ ਨਹੀਂ ਜਾਣ ਦਿੰਦੀ ਬੰਬੀ ਤੇ, ਨਸ਼ਾ ਉਹਨੇ ਸ਼ਰਾਬ ਸਰੂਬ ਐ ਬੰਦ ਕਰਾਤੀ, ਚੀਜ਼ਾਂ ਵਧੀਆ ਦਹੀਂ ਖਾ, ਦੁੱਧ ਪੀ, ਤੇ ਇਹ ਗੱਲ ਮਾੜੀ ਲੱਗਣ ਡਈ ਹੈ ਤਾਂ।
ਚਿੰਤਾ ਕਰੋ। ਹਾਂ
ਕਿਉਂ ਮਾੜੀ ਲੱਗਦੀ? ਮੇਰਾ ਪੁੱਤ ਉਹ ਮਰਜ਼ੀ ਕਰ, ਠੀਕ ਆ? ਖਸਮਨ ਖਾ ਜਾ ਕੇ ਤੂੰ ਵੀ ਤੇ ਉਹ ਵੀ ਖਾਵੇ। ਹਾਂ
ਲਓ ਤੁਸੀਂ ਸਾਰਾ ਕਸੂਰ ਘਰ ਕੱਢੀ ਜਾਂਦੇ ਸੀ
ਆਹ
ਹਾਂ ਦਵਿੰਦਰ
ਦਵਿੰਦਰ ਦਾ। ਮਾਸੀ ਇਹਨਾਂ ਨੂੰ ਮੈਂ ਇੰਨਾ ਸਮਝਾਇਆ ਵੀ ਦਵਿੰਦਰ ਕਦੀ ਗਲਤ ਹੋ ਹੀ ਨਹੀਂ ਸਕਦੀ।
ਨਹੀਂ, ਮੈਂ ਸੋਚਦਾ ਵੀ ਮੈਂ ਬੜਾ ਸੋਚਦਾ ਕਿ ਮਾਸੀ ਜੀ ਬੜੇ ਸਮਝਦਾਰ ਵਾ, ਇਹ ਤੇ ਉਹ ਆਪਸ ਵਿੱਚ ਹੀ ਲੜ ਪਏ ਆ।
ਸਮਝਦਾਰੀ ਇਹੋ ਹੀ ਆ ਵੀ ਉਹ ਜੇ ਹੁਣ ਉਹ ਤੇ ਗੱਲ ਨਹੀਂ ਕੀਤੀ, ਜੋਬਨ ਚੁੱਪ ਕਰਕੇ ਬੈਠਾ ਵਾ ਤੇ ਉਹ ਹੁਣ ਉਹਦੇ ਦੁਆਲੇ ਹੋ ਗਏ।
ਜੋਬਨਾ ਸਾਰਾ ਘਰ ਵਾ ਹੁਣ ਤੇਰੇ ਸਿਰ ਤੇ ਪੁੱਤ, ਤੂੰ ਸਿਆਣਾ ਬਣ ਜਾ, ਸਿਆਣਾ ਬਣ ਜਾ।
ਮੇਰੇ ਸਿਰ ਤੇ ਦੋ ਘਰ ਵਾ, ਇੱਕ ਨਹੀਂ ਆ।
ਵੇਖੋ ਮਾਂ ਵੀ ਤੇਰੀ ਆ, ਮਾਂ ਦਾ ਆਮਨਾ ਵੀ ਰੱਖਣਾ ਵਾ ਤੇ ਜਨਾਨੀ ਵੀ ਤੇਰੀ ਆ, ਘਰ ਵੀ ਰੱਖਣਾ ਆਪਣਾ।
ਹੂੰ
ਇਹ ਤੇਰੇ ਹੱਥ ਵਿੱਚ ਵਾ, ਹੁਣ ਤੂੰ ਆਪਣੇ ਘਰ ਦਾ ਜਲੂਸ ਕੱਢਣਾ ਜਾਂ ਬੰਨ ਬਣਾ ਕੇ ਰੱਖਣਾ। ਜਦੋਂ ਮੰਮੀ ਦੇ ਲਾਗੇ ਬਹਿਣਾ ਨਾ, ਥੋੜਾ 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 ਸਮਝਾਇਆ ਕਰ ਵੀ ਅਸੀਂ ਜੀ ਕਿਹੜੇ ਤੁਸੀਂ ਘਰ ਦੇ ਵਿੱਚ
ਆਦਤਾਂ ਛੱਡ ਦੋ ਹੁਣ ਪਹਿਲੀਆਂ।
ਹੂੰ
ਚਾਰ ਜੀ ਹੋ ਤੁਸੀਂ,
ਹਾਂ, ਉਹਨਾਂ ਨੂੰ ਕਹੋ ਵੀ ਆਦਤਾਂ ਛੱਡੋ ਆਪਣੀਆਂ ਪੁਰਾਣੀਆਂ।
ਚਲੋ
ਛੱਡੋ ਹੁਣ ਲੜਾਈ ਤੇ ਆਂਦੇ ਹੁੰਦੇ ਘਰ ਚ ਪਵੇ ਹੀ ਨਾ, ਕਲਾ ਜਿਹਦੇ ਘਰ ਪਈ ਹੁੰਦੀ ਉਹਨੂੰ ਪਤਾ ਹੁੰਦਾ।
ਚੱਲ ਜਾ ਆਵਾਜ਼ ਮਾਰ ਲਿਆ ਮੰਮੀ, ਮੰਮੀ ਆਪਣੀ ਨੂੰ ਆਵਾਜ਼ ਮਾਰ ਲਿਆ ਵੀ ਚਾਹ ਪੀ ਲਓ ਜਾ।
ਰਹਿਣ ਦੋ ਉਹਨੇ ਵੀ
ਚਲ ਗਏ
ਆਹੋ ਕੋਈ ਨਹੀਂ, ਤੂੰ ਆਵਾਜ਼ ਮਾਰ ਲਿਆ।
ਆਉਣਾ।
ਅਸੀਂ ਥੋੜਾ ਹੁਣ ਪਿੰਦਰ ਸਿੰਘ ਉਹਦੇ ਵਰਗੇ ਬਣ ਜਾਣਾ ਵਾ, ਭੈਣ ਵਰਗੇ। ਇਹ ਤੇ ਹੁਣ ਲੜਾਈ ਨੂੰ ਮਟਾਵਾਂਗੇ ਫੇਰ ਹੀ ਆ।
ਮਿਟਾਵਾਂਗੇ।
ਚੱਲ ਮੈਂ ਬਾਹਰ ਭਈਆ ਹੈ।
ਚਾਹ ਪੀ ਲਓ।
ਕੋਈ ਨਹੀਂ।
ਗੱਲ ਸੁਣ ਲੈ ਕੁੜੀਏ, ਚੱਜ ਨਾਲ ਰਿਹਾ ਕਰੋ, ਆਹ ਡਰਾਮਾ ਨਾ ਲਾਇਆ ਕਰੋ। ਮੈਂ ਤੈਨੂੰ ਕਿੰਨਾ ਸਮਝਾਇਆ ਸੀ ਵਿਆਹ ਤੋਂ ਪਹਿਲਾਂ ਕਿ ਕੁੜੀਏ ਹੁਣ ਤੋਂ ਸੱਸ ਸਹੁਰਾ ਜੋ ਵੀ ਤੇਰਾ ਵਾ ਉਹੀ ਤੇਰਾ ਮਾਂ ਪਿਓ ਆ, ਅਸੀਂ ਹੁਣ ਤੈਨੂੰ ਘਰੋਂ ਭੇਜਤਾ ਦੂਜੇ ਘਰ।
ਕੋਈ ਗੱਲ ਨਹੀਂ, ਜੇ ਕਿਸੇ ਵੇਲੇ ਕੋਈ ਗੱਲ ਹੋ ਵੀ ਜਾਵੇ ਤੇ ਆਪ ਚੁੱਪ ਕੀਤੇ ਰਹੇ।
ਲੈ ਭਾਬੀ ਜੀ, ਮੈਂ 3 ਮਹੀਨੇ ਬਹੁਤ ਹੀ ਜ਼ਿਆਦਾ ਇਹਨਾਂ ਦੀ ਇੱਜ਼ਤ ਕੀਤੀ, ਪਰ ਇਹਨਾਂ ਨੂੰ ਇੱਜ਼ਤ ਹਜਮ ਨਹੀਂ ਹੋਈ। ਜੇ ਮੈਨੂੰ ਵੀਰ ਜੀ ਇਹਨਾਂ ਕਹਿਣਾ ਨਾ ਸਵੇਰ ਤੋਂ ਲਾ ਕੇ ਸ਼ਾਮਾਂ ਤੱਕ ਕੰਮ ਕਰੇ, ਇਹਦਾ ਮੰਜੇ ਤੇ ਬੈਠ ਰਹਿਣਾ, ਆਹ ਉਥੋਂ ਕੂੜਾ ਚੁੱਕ ਲਾ, ਉਹ ਲਿਫਾਫਾ ਚੁੱਕ ਲਾ, ਉੱਥੇ ਆ, ਆਹ ਕੰਮ ਛੱਡ, ਆਹ ਫੜ ਲਾ ਆਹ,
ਉਹ ਗੱਲ ਸੁਣ,
ਦਵਿੰਦਰ ਇੱਕ ਮਿੰਟ ਮੈਨੂੰ ਗੱਲ ਕਰਨੀ।
ਮੈਂ ਵੀਰ ਜੀ ਮੰਨੀ ਜਾਣੀ ਆ।
ਪਿੰਦਰ ਸਿਆਂ, ਮੈਂ ਕੱਟੀਆਂ ਇੱਥੇ, ਮੈਨੂੰ ਪਤਾ ਵਾ ਕਿੱਦਾਂ ਦੀ ਭੈਣ ਵਾ ਸੱਸ ਦੀ, ਉਹ ਮੈਨੂੰ ਪਤਾ ਵਾ। ਅਸੀਂ ਇੰਜ ਤਾਂ ਨਹੀਂ ਵਿਖਾਉਂਦੇ ਹੁੰਦੇ ਕਿਸੇ ਨੂੰ ਵੀ ਪਤਾ ਲੱਗੇ ਦੂਜੇ ਨੂੰ। ਤੈਨੂੰ ਅੱਜ ਤੱਕ ਪਤਾ ਵਾ ਵੀ ਕਿੱਦਾਂ ਕੱਢੀ ਮੈਂ ਇੱਥੇ?
ਨਾ ਬਿਲਕੁਲ ਨਹੀਂ।
ਤੇ ਬਸ ਮੈਂ ਸਿਰ ਨੀਵਾਂ ਕਰਕੇ ਉਹਦੇ ਗਾੜੀ ਇਹ ਆਂਦੀ ਆ ਵੀ ਹੁਣ ਉਹ ਵੀ ਕੁੜੀ ਵੀ ਇਦਾਂ ਹੀ ਕੱਟੇ। ਤੈਨੂੰ ਪਤਾ ਨਹੀਂ ਉਹ ਅੱਜ ਕੱਲ ਦਾ ਜ਼ਮਾਨਾ ਹੋਰ ਵਾ।
ਪਰ ਨਹੀਂ ਮਾਸੀ ਜੀ, ਫੇਰ ਵੀ ਮੈਂ ਕੱਟੀ ਆ।
ਪਰ ਮੈਂ
ਨਹੀਂ, ਫੇਰ ਵੀ ਉਹ ਬਹੁਤ ਇੱਜ਼ਤ ਕਰਦੀ ਆ, ਪਰ ਹੁਣ ਆਦਤ ਮਜਬੂਰ ਵਾ।
ਚਲੋ ਚਲੋ ਕੋਈ ਗੱਲ ਨਹੀਂ ਮਾਸੀ ਜੀ, ਹੁਣ ਇੱਥੇ ਉਹ ਦੋਵੇਂ ਮਾਂ ਪੁੱਤ ਨਹੀਂ ਸੁਣਨ ਦੇ, ਅਸੀਂ ਤੇ ਆਪਣੇ ਧੀ ਪੁੱਤ ਨੂੰ ਸਮਝਾਉਣਾ ਹਨਾ।
ਨਹੀਂ, ਉਹ ਤੇ ਚਲੋ ਠੀਕ ਵਾ। ਹਾਂ।
ਬਾਕੀ ਕੋਈ ਗੱਲ ਹੁੰਦੀ ਆ ਜੇ ਜ਼ਬਰਦਸਤੀ ਮਾਰਦੇ ਕੁੱਟਦੇ ਤਾਂ ਤੂੰ ਮੈਨੂੰ ਦੱਸਣਾ।
ਠੀਕ ਹੈ ਵੀਰ ਜੀ।
ਬਾਕੀ ਤੂੰ ਦੰਦ ਤੋਂ ਦੰਦ ਨਹੀਂ ਚੁੱਕਣਾ, ਆਪਣਾ ਕੰਮ ਜਿਹੜਾ ਵਾ ਪਾਠ ਪੂਜਾ ਕਰਿਆ ਕਰ ਆਪਣਾ, ਜਿਹੜੀ ਤੇਰੇ ਕਰਤੱਵ ਆ ਨਾ, ਜਿਹੜਾ ਤੇਰਾ ਔਰਤ ਦਾ ਇੱਕ ਕਰਤੱਵ ਹੁੰਦਾ ਵਾ ਵੀ ਆਪਣੇ ਸੱਸ ਦੀ ਆਪਣੀ ਮਾਂ ਵਾਂਗੂ ਸੇਵਾ ਕਰਨੀ, ਟਾਈਮ ਟੂ ਟਾਈਮ ਚਾਹ ਪਾਣੀ ਰੋਟੀ ਉਹਦੇ ਬਿਸਤਰ 'ਤੇ ਦੇਣਾ, ਉਹ ਤੇਰਾ ਫਰਜ਼ ਵਾ ਅਤੇ ਉਹ ਹਰ ਧੀ ਭੈਣ ਦਾ ਫਰਜ਼ ਵਾ ਕਿ ਉਹ ਫਰਜ਼ ਪੂਰਾ ਕਰੇ। ਫਿਰ
ਠੀਕ ਹੈ ਵੀਰ ਜੀ।
ਬਾਕੀ ਆ ਜਿਹੜੀ ਮਹਿਲਾ ਮੰਡਲ ਵਾਲੀ ਤੂੰ ਗੱਲ ਕੀਤੀ, ਉਹ ਤੇ ਇਦਾਂ ਦੀ ਗੱਲ ਨਹੀਂ ਮੁੜ ਕੇ ਕਰਨੀ।
ਵੀ ਉਹ ਲੜ ਡਰਾਵੇ ਡਰੂਵੇ ਨਹੀਂ ਦੇਈਦੇ ਹੁੰਦੇ, ਕੋਈ ਗੱਲ।
ਨਹੀਂ ਪ੍ਰੀਤ, ਗੱਲ ਹੀ ਇਦਾਂ ਦੀ ਕੀਤੀ ਸੀ, ਡੰਡੇ ਜੇ ਮੈਂ ਨਾ ਹੁੰਦੀ ਤੇ ਡੰਡਾ ਤੇ ਮਾਰਨਾ ਸੀ ਇਹਦੇ, ਉਹ ਤੇ ਮੇਰੇ ਲੱਤ ਤੇ ਵੱਜ ਗਿਆ।
ਸਿਰ 'ਚ ਮਾਰ ਦੇਣਾ ਸੀ ਜੇ ਐ ਹਿਸਾਬ ਨਾਲ ਫੜਿਆ ਸੀ।
ਹੋਰ ਉਹ ਤੇ ਹੁਣ ਅਸੀਂ ਕੀ ਦੱਸੀਏ, ਅਸੀਂ ਤਾਂ ਦੱਸਦੇ ਨਹੀਂ ਗੱਲਾਂ ਤੁਹਾਨੂੰ ਪਿੰਦਰ ਸਿਆਂ, ਇੰਨੀ ਪੂਰੀ ਗੱਲ ਦੱਸੀ ਨਹੀਂ ਆ।
ਇਹਦੇ ਅੱਜ ਕੱਲ੍ਹ ਦਿਮਾਗ ਨੂੰ ਕੁਛ ਹੋ ਜਾਂਦਾ ਵਾ, ਜਿੱਦਾਂ ਦੌਰਾ ਨਹੀਂ ਪੈਂਦਾ ਏਦਾਂ ਕਰਦੇ।
ਇਹ ਤਾਂ ਕੁੜੀ ਤੇ ਨਿੱਘੀ ਬੜੀ ਆ, ਕੁੜੀ ਵਰਗੀ ਤੇ ਕੋਈ ਰੀਸ ਹੀ ਨਹੀਂ ਆ।
ਮੈਂ ਮਾਸੀ ਜੀ ਇਹ ਮੁੰਡੇ ਨੂੰ ਪਹਿਲਾਂ ਤੋਂ ਜਾਣਦਾ ਸੀ, ਮੈਂ ਇਸ ਕੁੜੀ ਨੂੰ ਬੜਾ ਮਨਾ ਕੀਤਾ ਸੀ, ਕਹਿੰਦੀ ਸੀ ਮੈਂ 15 ਦਿਨ ਰਹਿ ਕੇ ਆਈ ਉੱਥੇ ਤੇ ਕੋਈ ਉਹ ਖਾਂਦਾ ਪੀਂਦਾ ਨਹੀਂ। ਦੇਖੋ 10-15 ਦਿਨ ਲਈ ਹਰ ਬੰਦਾ ਛੁਪਾ ਲੈਂਦਾ, ਸਾਰੀ ਉਮਰ ਨਹੀਂ ਛੁਪਦਾ ਕੋਈ ਵੀ ਵੈਲ, ਕੋਈ ਵੀ ਚੀਜ਼ ਹੈ ਨਾ, ਉਹ ਇੱਕ ਦਿਨ ਆਉਣੀ ਆਉਣੀ ਸਾਹਮਣੇ।
ਹੂੰ। ਹਾਂ, ਸਾਹਮਣੇ ਆਉਣਾ ਹੀ ਆਉਣਾ ਵਾ।
ਅਤੇ ਉਹ ਇਸ ਕਰਕੇ ਇਹਨੂੰ ਕਿਹਾ ਸੀ, ਪਰ ਇਹ ਕੁੜੀ ਉਦੋਂ ਮੰਨੀ ਨਹੀਂ। ਅਤੇ ਫਿਰ ਅਸੀਂ ਇਹਦੇ ਫੈਸਲੇ ਦੇ ਅੱਗੇ ਝੁੱਕ ਗਏ ਵੀ ਚਲੋ ਜਿੱਥੇ ਕੁੜੀ ਖੁਸ਼ ਵਾ ਉੱਥੇ ਅਸੀਂ ਵੀ ਖੁਸ਼।
ਹਾਂ ਹਾਂ।
ਅਜੇ ਦਿਨ ਕਿਹੜਾ ਅਤੇ ਰਾਤ ਕਿਹੜੀ, ਹਾਂ ਕੀ ਕਹਿੰਦੇ ਹੁੰਦੇ ਜੁੰਮੇ ਜੁੰਮੇ, ਅਜੇ ਸਾਲ ਵੀ ਨਹੀਂ ਹੋਇਆ ਤੁਹਾਡੇ ਵਿਆਹ ਨੂੰ ਅਤੇ ਆਹ ਪਥਾੜੇ ਹੁਣ ਪੈ ਵੀ ਗਏ ਆ।
ਹਾਂ, ਨਾਲੇ ਰਿਸ਼ਤੇਦਾਰਾਂ 'ਚ ਇਦਾਂ ਨਾ ਬੇਇੱਜ਼ਤੀ ਨਹੀਂ ਹੁੰਦੀ, ਕੱਲੀ ਉਹਨਾਂ ਦੀ ਨਹੀਂ ਤੇਰੀ ਵੀ ਆ ਨਾਲ।
ਇਹਨਾਂ ਨੂੰ ਬੇਇੱਜ਼ਤੀ ਹੁੰਦੀ ਆ, ਇਹਦੀ ਤੇ ਸਾਡੀ ਵੀ ਆ।
ਕਿਸੇ ਨੇ ਕਹਿਣਾ ਉਹਦਾ ਕਸੂਰ ਤੇ ਕਿਸੇ ਨੇ ਕਹਿਣਾ ਇਹਦਾ।
ਹਾਂ, ਕਿਸੇ ਨੇ ਕਹਿਣਾ ਮਾਂ ਪਿਓ ਨੇ ਚੱਜ ਨਾਲ ਸੰਸਕਾਰ ਨਹੀਂ ਦਿੱਤੇ ਇਹਨੂੰ, ਇਹਨੂੰ ਚੰਗੀ ਤਰ੍ਹਾਂ ਸੰਸਕਾਰ ਦਿੱਤੇ ਹੁੰਦੇ ਤੇ ਇੱਦਾਂ ਨਾ ਕਰਦੀ ਉਹ।
ਹੁਣ
ਫਿਰ ਦੂਜੀ ਹੋਰ ਗੱਲ ਵਾ, ਅੱਧੇ ਲੋਕ ਤਾਂ ਇਹਨਾਂ ਕਹਿਣਾ ਅੱਗੇ ਵੀ ਉੱਥੋਂ ਆਈ ਆ ਦੂਜੇ ਘਰੋਂ, ਕੀ ਪਤਾ ਉੱਥੇ ਵੀ ਇੱਦਾਂ ਕਰਦੀ ਸੀ।
ਹਾਂ, ਕਹਿਣਾ ਵਹੁਟੀ ਨਹੀਂ ਚੰਗੀ ਹੋਣੀ, ਪਹਿਲਾਂ ਵੀ ਵਿਆਹੀ ਸੀ ਰਹੀ ਨਹੀਂ
ਹੁਣ ਇਹਦਾ ਮਤਲਬ ਇਹ ਥੋੜਾ ਵੀ ਇਹ ਗੱਲ ਨੂੰ ਪਿੰਦਰ ਸਿੰਘ ਲੈ ਕੇ ਤੁਰੇ ਰਹੀਏ, ਜੇ ਇਹ ਚੰਗੀ ਆ ਤੇ ਹੁਣ ਇਹਨੂੰ ਚੰਗੀ ਨਹੀਂ ਬਣਨ ਦੇਣਾ।
ਮੈਂ ਗੱਲ ਕਰਦਾ ਵਾਂ, ਤੁਸੀਂ ਇੱਥੇ ਜੇ ਕੋਈ ਵੀ ਚੀਜ਼ ਹੁੰਦੀ ਆ ਪੁੱਤ ਦੱਸਣਾ।
ਮੈਨੂੰ ਪਤਾ ਵਾ ਨਾ। ਹਾਂ,
ਠੀਕ ਹੈ ਵੀਰ ਜੀ।
ਬਾਕੀ ਤੈਨੂੰ ਮੈਂ ਦੱਸਿਆ ਇਹਨਾਂ ਦੀ ਜੋ ਸੇਵਾ ਜੋ ਕਰਦੀ ਰਹਿਣਾ, ਅਤੇ ਜੇ ਤੂੰ ਇਹਦੇ ਪਿੱਛੇ ਲੱਗੀ ਆ ਨਾ ਵੀ ਇਹਨੂੰ ਨਸ਼ਾ ਛਡਾਉਣ ਲਈ ਆ, ਤੇ ਕੋਈ ਗੱਲ ਨਹੀਂ, ਹਰ ਔਰਤ ਦਾ ਦਾਇਤਵ ਬਣਦਾ ਵਾ ਕਿ ਆਪਣੇ ਪਤੀ ਨੂੰ ਚੰਗੀ ਤਰ੍ਹਾਂ ਟਰੀਟ ਕਰੇ ਅਤੇ ਨਸ਼ਾ ਛਡਾ ਸਕਦੇ ਆ। ਹਾਂ
ਇਸੇ ਗੱਲੋਂ ਮਾੜੀ ਲੱਗਦੀ ਏ ਹੁਣ ਵੀ ਅੱਗੇ ਖੁੱਲੇ ਸੀ ਨਜ਼ਾਰੇ ਉਹਦੇ, ਮਾਰ ਇੱਧਰ ਨੂੰ ਜਾਂਦਾ ਇੱਧਰ ਨੂੰ ਜਾਂਦਾ।
ਚਲੋ ਕੋਈ ਗੱਲ ਨਹੀਂ, ਅਸੀਂ ਤੈਨੂੰ ਸਮਝਾਉਣਾ ਸੀ ਪੁੱਤ, ਸਮਝਾਤਾ।
ਹਾਂ, ਮਿਸਤਰੀ ਲੱਗੇ ਆ ਘਰ।
ਹੁਣ ਸਾਨੂੰ ਤਾਂ ਮਿਸਤਰੀ ਲੱਗੇ ਸਾਡੇ, ਸਾਨੂੰ ਛੁੱਟੀ ਦਿਓ। ਅਸੀਂ ਗੱਲਾਂ ਗੱਲਾਂ 'ਚ ਭੁੱਲ ਹੀ ਗਏ। ਸੋਨੀਆ ਦਾ ਕਿੱਦਾਂ ਵਾ?
ਠੀਕ ਵਾ ਸੋਨੀਆ, ਹਾਂ ਗਈ ਆ।
ਕਾਂ ਚ ਗਈ ਆ?
ਤੇ ਆਜੋ ਮੈਂ ਪ੍ਰਸਾਦਾ ਤਿਆਰ ਕਰਾਂ।
ਅੱਛਾ,
ਉਹ ਨਹੀਂ ਮਾਸੀ ਜੀ, ਗੱਲ ਪਤਾ ਕੀ ਆ,
ਉਹ ਨਹੀਂ ਹੁਣ ਜਾਣ ਦਿਓ, ਫਿਰ ਅਸੀਂ ਆਵਾਂਗੇ,
ਕਿੰਨਾ ਕੁ ਕਿਤੇ ਟਾਈਮ ਲੱਗਣਾ ਵਾ?
ਮੇਰੀ ਗੱਲ ਸੁਣੋ, ਛੋਟੇ ਛੋਟੇ ਕੰਮਾਂ ਲਈ ਨਾ ਮਿਸਤਰੀ ਲਾਇਆ ਘਰ ਦੋ ਜਣੇ, ਮੰਮੀ ਕੋਲ ਤੇ ਰੋਟੀ ਖਵਾ ਲਈ ਨਹੀਂ ਜਾਣੀ,
ਸਪੈਸ਼ਲ ਆਵਾਂਗੇ ਆਪਾਂ ਉੱਧਰ।
ਹੂੰ।
ਤੇ ਨਾਲੇ ਹੁਣ ਤੁਹਾਨੂੰ ਮਿਲ ਗਿਆ ਲਿਆ, ਸੋਨੀਆ ਘਰ ਨਹੀਂ ਆ, ਜਿੱਦਣ ਹੁਣ ਆਏ ਨਾ ਸਿੱਧੇ ਤੁਹਾਡੇ ਵੱਲ ਹੀ ਆਉਣਗੇ।
ਉਹ ਗੱਲ ਮੈਨੂੰ ਉੱਧਰ ਘੱਲਤਾ ਵਾ ਤੇ ਹੁਣ ਮੈਂ ਦੂਰ ਪੈ ਗਈ ਕੰਧ ਵਾਲੇ ਪਰਦੇਸ ਹੈ।
ਨਹੀਂ ਚਲੋ ਕੋਈ ਗੱਲ ਨਹੀਂ।
ਮੈਂ ਤੇ ਕਹਿਣ ਡਈ ਰੋਟੀ ਬਣਾਉਣੀ ਆ।
ਨਹੀਂ ਨਹੀਂ, ਹੁਣ ਚੱਲੀਏ।
ਚਲੋ ਠੀਕ।
ਚੱਲ ਫਿਰ ਮਰਜ਼ੀ ਭਰਾਵਾ ਤੁਹਾਡੀ।